ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੇ ਪੁਰਾਣੇ ਵਿਊਅਰਸ ਨੂੰ ਪਤਾ ਹੀ ਹੈ ਜੀ, ਨਵੇਂ ਵਿਊਅਰਸ ਦੇ ਲਈ ਜਿਹੜਾ ਆਪਣਾ ਚੈਨਲ ਹੈ ਜੀ, ਇਹ 'ਤੇ ਆਪਾਂ ਡੇਲੀ ਰੂਟੀਨ ਵਰਕ ਦੀ ਵੀਡੀਓ ਪਾਉਂਦੇ ਹਾਂ, ਕਦੇ ਕਦੇ ਆਪਾਂ gurbani ਦੀ ਪਾਉਂਦੇ ਹਾਂ। ਅੱਜ ਵੀ ਮੈਂ ਘਰ ਦੇ ਕੰਮ ਦੀ ਵੀਡੀਓ ਲੈ ਕੇ ਆਣੀ ਸੀ, ਪਰ ਫਿਰ ਮੈਨੂੰ ਮਜਬੂਰੀ ਸੀ ਕੋਈ, ਜਿਹਦਾ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ। ਮੈਨੂੰ ਅੰਦਰੋਂ ਜੀ ਜਿਸ ਇੱਕ ਇਨਸਾਨ ਨੇ ਕਮੈਂਟ ਕੀਤਾ, ਮੈਨੂੰ ਅੰਦਰੋਂ ਉਸ 'ਤੇ ਬਹੁਤ ਯਾਨੀ ਕਿ ਗੁੱਸਾ ਹੈ, ਬਹੁਤ ਮਨ ਦੁਖਿਆ, ਉਹ ਗੁੱਸਾ ਵੀ ਬਹੁਤ ਆਇਆ। ਹੁਣ ਤੁਸੀਂ ਸੋਚੋਗੇ ਵੀ ਮੈਂ ਬਾਣੀ ਜਪਦੀ ਹਾਂ ਤਾਂ ਗੁੱਸਾ ਕਿਉਂ? ਉਹ ਜੀ ਮੈਨੂੰ ਬੋਲ ਦਿੰਦਾ, ਮੇਰੇ ਪਰਿਵਾਰ ਨੂੰ ਬੋਲ ਦਿੰਦਾ ਤਾਂ ਮੈਨੂੰ ਰੱਤੀ ਫਰਕ ਨਹੀਂ ਪੈਣਾ ਸੀ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਸੁਣੀਆਂ ਹੋਈਆਂ, ਸੋ ਉਸ ਤੋਂ ਉੱਪਰ ਉਹ ਕੁਛ ਨਹੀਂ ਬੋਲ ਸਕਦਾ ਸੀ। ਪਰ ਉਸਨੇ ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ ਉਹਨੇ ਗੁਰੂ ਸਾਹਿਬ ਦੀ ਕਰਨੀ ਤੇ ਉਂਗਲ ਚੁੱਕੀ, ਗੁਰੂ ਸਾਹਿਬ ਤੇ ਉਂਗਲ ਚੁੱਕੀ, ਉਹ ਵੀ ਸਿੱਖ ਹੋਣ ਦੇ ਬਾਵਜੂਦ। ਇਸ ਚੀਜ਼ ਨੇ ਮੇਰਾ ਜ਼ਿਆਦਾ ਮਨ ਦੁਖਾਇਆ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਆਪਾਂ ਇੱਕ ਸੱਚੀ ਸਟੋਰੀ ਦੇ ਨਾਲ ਉਹਨਾਂ ਦੀ ਗੱਲ ਦਾ ਜਵਾਬ ਦੇਵਾਂਗੇ। ਉਹਨਾਂ ਨੇ ਦੋ ਸਵਾਲ ਕੀਤੇ ਜੀ ਆਪਾਂ ਨੂੰ। ਪਹਿਲਾ ਕਹਿੰਦੇ ਤੁਹਾਨੂੰ ਗੁਰੂ ਸਾਹਿਬ ਨੇ ਅੰਮ੍ਰਿਤ ਵੇਲਾ ਵੀ ਬਖਸ਼ਿਆ ਹੋਇਆ, ਬਾਣੀ ਵੀ ਬਖਸ਼ੀ ਹੋਈ ਆ, ਫਿਰ ਵੀ ਤੁਸੀਂ ਗਰੀਬ ਕਾਹਤੋਂ ਹੋ? ਕਹਿੰਦੇ ਗੁਰੂ ਨੂੰ ਪੁੱਛਿਓ। ਪਹਿਲੀ ਗੱਲ ਤਾਂ ਜੀ ਮੈਂ ਆਪਦੇ ਆਪ ਨੂੰ ਐਡੀ ਵੱਡੀ ਇੰਨੀ ਲਾਇਕ ਨਹੀਂ ਹਜੇ ਸਮਝਦੀ ਕਿ ਮੈਂ ਗੁਰੂ ਸਾਹਿਬ ਨੂੰ ਕੋਈ ਸਵਾਲ ਕਰ ਸਕਾਂ, ਮੇਰੀ ਇੰਨੀ ਔਕਾਤ ਨਹੀਂ, ਪਹਿਲੀ ਚੀਜ਼। ਤੇ ਮੈਂ ਕੁਐਸਚਨ ਕਰਾਂ ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੋ ਕੇ ਮੇਰੀ ਗੱਲ ਦਾ ਜਵਾਬ ਦੇਣ, ਇੰਨੀ ਮੇਰੀ ਹਜੇ ਵੱਡੀ ਹੈਸੀਅਤ ਨਹੀਂ। ਨਾ ਮੇਰੀ sikhi ਨੂੰ ਮੈਂ ਕਹਾਂ ਇੰਨੀ ਕੋਈ ਵੱਡੀ ਦੇਣ ਹੈ, ਨਾ ਮੇਰੀ ਕੋਈ ਧਰਮ ਨੂੰ ਇੰਨੀ ਵੱਡੀ ਦੇਣ ਹੈ। ਮੈਂ ਵੀ ਆਮ ਇਨਸਾਨ ਹਾਂ, ਦੁਨਿਆਵੀ ਇਨਸਾਨ ਹਾਂ, ਜਿਹਤੋਂ ਗਲਤੀਆਂ ਵੀ ਹੁੰਦੀਆਂ ਨੇ, ਜੋ ਕੋਸ਼ਿਸ਼ ਵੀ ਕਰਦਾ ਗਲਤੀਆਂ ਨੂੰ ਸੁਧਾਰਨ ਦੀ। ਠੀਕ ਹੈ ਜੀ। ਕੋਈ ਮੈਂ ਅਗਰ ਕਹਾਂ ਮੈਂ ਬਹੁਤ ਵੱਡੀ ਵੀ ਗੁਰੂ ਸਾਹਿਬ ਦੇ ਵੀ ਆਪਾਂ ਚਰਨਾਂ ਦੀ ਧੂੜ ਦਾ ਕਿਣਕਾ ਵੀ ਮੈਂ ਬਣ ਜਾਵਾਂ ਨਾ ਜੀ, ਉਹ ਵੀ ਮੇਰੀ ਬਹੁਤ ਵੱਡੀ ਗੱਲ ਆ ਮੇਰੇ ਲਈ, ਮੇਰੇ ਪਰਿਵਾਰ ਲਈ। ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਕਿ ਗੁਰੂ ਸਾਹਿਬ ਨੇ ਤੁਹਾਨੂੰ ਕੀ ਦਿੱਤਾ, ਤੁਸੀਂ ਗਰੀਬ ਹੋ, ਤੁਸੀਂ ਗੁਰੂ ਸਾਹਿਬ ਨੂੰ ਪੁੱਛੋ। ਮੈਂ ਗੁਰੂ ਸਾਹਿਬ ਨੂੰ ਕਦੇ ਨਹੀਂ ਪੁੱਛੂੰਗੀ ਜੀ। ਮੇਰੀ ਭਗਤੀ, ਮੇਰੀ ਸ਼ਰਧਾ, ਮੇਰਾ ਵਿਸ਼ਵਾਸ ਇੰਨਾ ਕੱਚਾ ਨਹੀਂ ਕਿ ਤੁਹਾਡੇ ਵਰਗਾ ਐਰਾ ਖੈਰਾ ਉੱਠ ਕੇ ਇਹੋ ਜਿਹਾ ਸਵਾਲ ਕਰੇ ਤੇ ਮੈਂ ਉਹਨੂੰ ਸਫਾਈ ਦਊਂਗੀ ਇਸ ਗੱਲ 'ਤੇ, ਜਾਂ ਮੈਂ ਤੁਹਾਡੇ ਕਹਿਣ 'ਤੇ ਗੁਰੂ ਸਾਹਿਬ 'ਤੇ ਉਂਗਲ ਚੁੱਕਾਂ ਜਾਂ ਗੁਰੂ ਸਾਹਿਬ ਨੂੰ ਸਵਾਲ ਕਰਾਂ। ਨਹੀਂ, ਉਸ ਚੀਜ਼ ਤੋਂ ਬਹੁਤ ਸੀ ਜੀ, ਕਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਸੀ, ਉਸ ਚੀਜ਼ ਤੋਂ ਬਹੁਤ ਅੱਗੇ ਲਿਆਂਦਾ ਗੁਰੂ ਸਾਹਿਬ ਨੇ। ਹੁਣ ਤਾਂ ਗੁਰੂ ਸਾਹਿਬ 'ਤੇ ਵਿਸ਼ਵਾਸ ਨਾ ਕਰਨ ਦਾ ਸਵਾਲ ਹੀ ਨਹੀਂ ਹੁੰਦਾ, ਗੁਰੂ ਸਾਹਿਬ 'ਤੇ ਉਂਗਲ ਚੁੱਕਣ ਦਾ ਵੀ ਸਵਾਲ ਹੀ ਨਹੀਂ ਹੁੰਦਾ।
ਠੀਕ ਹੈ ਜੀ। ਤੇ ਮੈਨੂੰ ਗੁਰੂ ਸਾਹਿਬ ਨੇ ਕੀ ਦਿੱਤਾ, ਹੁਣ ਮੈਂ ਤੁਹਾਨੂੰ ਗਿਣਾਉਂਦੀ ਹਾਂ ਜੀ, ਧਿਆਨ ਨਾਲ ਸੁਣਿਓ। ਪਹਿਲਾ, ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਸੀ ਜੀ, ਗੁਰੂ ਸਾਹਿਬ ਨੇ ਉਹ ਖਤਮ ਕੀਤੀ। ਮੈਨੂੰ ਟੈਨਸ਼ਨ ਦੀ ਪ੍ਰੋਬਲਮ ਸੀ ਜੀ, ਗੁਰੂ ਸਾਹਿਬ ਨੇ ਉਹ ਖਤਮ ਕੀਤੀ। ਮੈਨੂੰ ਮਾਈਗ੍ਰੇਨ ਸੀ ਜੀ, ਉਹ ਗੁਰੂ ਸਾਹਿਬ ਨੇ ਖਤਮ ਕੀਤਾ। ਮੇਰੀ ਹਾਰਟ ਬੀਟ ਵੱਧਦੀ ਸੀ, ਕਦੇ ਇੱਕਦਮ ਨੀਚੇ ਜਾਂਦੀ ਸੀ, ਜਦੋਂ ਨੀਚੇ ਆਉਂਦੀ ਸੀ ਫਿਰ ਮੈਨੂੰ ਇਹ ਲੱਗਦਾ ਸੀ ਮੇਰਾ ਹਾਰਟ ਹੈ ਨਾ, ਮੇਰੇ ਵੀ ਮੂੰਹ ਰਾਹੀਂ ਮੈਨੂੰ ਐਂ ਲੱਗਦਾ ਕੋਈ ਚੀਜ਼ ਬਾਹਰ ਨੂੰ ਆ ਰਹੀ ਹੈ। ਗੁਰੂ ਸਾਹਿਬ ਨੇ ਉਹ ਖਤਮ ਕੀਤੀ। ਅਸੀਂ ਇੱਕ ਟਾਈਮ ਸੀ ਜਦੋਂ ਜੀ ਚਾਰ ਦਹੀਂ ਚਟਣੀ ਨਾਲ ਰੋਟੀ ਖਾਂਦੇ ਹੁੰਦੇ ਸੀ 4-4 ਦਿਨ, ਅਸੀਂ 2 ਦਿਨ ਬ੍ਰੈਡ ਖਾ ਕੇ ਵੀ ਟਾਈਮ ਪਾਸ ਕੀਤਾ। ਲੇਕਿਨ ਅੱਜ ਦੇ ਟਾਈਮ ਦੇ ਵਿੱਚ, ਅੱਛਾ ਉਦੋਂ ਸੁੱਕੇ ਦੁੱਧ ਨਾਲ ਵੀ ਟਾਈਮ ਪਾਸ ਕੀਤਾ, ਸੁੱਕਾ ਦੁੱਧ ਹੁੰਦਾ ਨਾ, ਮੇਰੇ ਬੱਚੇ ਨੇ ਘੋਲ ਘੋਲ ਪਾਣੀ 'ਚ ਉਹ ਵੀ ਪੀਤਾ। ਲੇਕਿਨ ਅੱਜ ਮਹਾਰਾਜ ਦੀ ਇੰਨੀ ਕਿਰਪਾ ਕਿ ਸਾਡੇ ਘਰ ਗੁਰੂ ਸਾਹਿਬ ਦੀ ਕਿਰਪਾ ਨਾਲ 60-60 ਲੀਟਰ ਦਿਹਾੜੀ ਦਾ ਦੁੱਧ ਹੈ। ਇਹ ਉਹਨਾਂ ਦੀ ਦੇਣ ਹੈ ਜੀ। ਮੇਰੀਆਂ ਬਿਮਾਰੀਆਂ ਅਗਰ ਠੀਕ ਹੋਈਆਂ, ਦਵਾਈ ਛੁੱਟੀ, ਉਹਨਾਂ ਦੀ ਦੇਣ ਹੈ। ਗਰੀਬੀ ਦੇ ਵਿੱਚੋਂ ਗੁਜ਼ਰਦੇ ਹੋਏ, ਉਸ ਜਦੋਂ ਬਿਲਕੁਲ ਤੰਗੀ ਸੀ ਘਰ ਦੇ ਵਿੱਚ, ਉਸ ਟਾਈਮ ਮੇਰੇ ਹਸਬੈਂਡ ਨੂੰ ਕੁਛ ਲੋਕਾਂ ਨੇ ਗਲਤ ਰਾਹ 'ਤੇ ਪਾਤਾ। ਠੀਕ ਹੈ, ਕਹਿੰਦੇ ਤੂੰ ਸ਼ਰਾਬ ਵੇਚਿਆ ਕਰ, ਤੈਨੂੰ ਪੈਸੇ ਮਿਲਣਗੇ। ਇਹ ਕਿਤੇ ਨਾ ਕਿਤੇ ਉਹਨਾਂ ਦੀ ਗੱਲਾਂ 'ਚ ਵੀ ਆ ਗਏ ਅਤੇ ਉਸ ਚੀਜ਼ ਨਾਲ ਸਾਡੇ ਘਰੇ ਕਲੇਸ਼ ਰਹਿਣ ਲੱਗਿਆ। ਕਲੇਸ਼ ਨਾਲ, ਕਿਉਂਕਿ ਮੈਂ ਇਹ ਗੱਲ ਕਹਿੰਦੀ ਸੀ ਵੀ ਅਸੀਂ ਰੁੱਖੀ ਸੁੱਖੀ ਖਾ ਲਾਂਗੇ, ਅਸੀਂ ਬਿਨਾਂ ਰੋਟੀ ਬਿਨਾਂ ਵੀ ਸਾਰ ਲਾਂਗੇ, ਪਰ ਸਾਨੂੰ ਬੇਈਮਾਨੀ ਦਾ ਪੈਸਾ ਜਾਂ 2 ਨੰਬਰ ਦਾ ਪੈਸਾ ਨਹੀਂ ਚਾਹੀਦਾ। ਚਲੋ ਉਸ ਤੋਂ ਬਾਅਦ ਇਹੋ ਜਿਹਾ ਦੌਰ ਵੀ ਆਇਆ, ਲੱਗਿਆ ਵੀ ਬਸ ਹੁਣ ਸਭ ਕੁਝ ਖਤਮ ਆ। ਲੇਕਿਨ ਫਿਰ ਮਹਾਰਾਜ ਦੀ ਕੋਈ ਇਹੋ ਜਿਹੀ ਕਿਰਪਾ ਹੋਈ, ਗੁਰੂ ਸਾਹਿਬ ਨੇ ਬਾਂਹ ਫੜੀ ਸਾਡੇ ਪਰਿਵਾਰ ਦੀ, ਗੁਰੂ ਸਾਹਿਬ ਦੇ ਚਰਨ ਪਏ ਘਰ ਦੇ ਵਿੱਚ। ਉਸ ਤੋਂ ਬਾਅਦ ਬੱਚੇ ਨੇ ਅੰਮ੍ਰਿਤ ਛਕਿਆ, ਗੁਰੂ ਸਾਹਿਬ ਨੇ ਘਰ ਦੇ ਵਿੱਚ sikhi ਦਾ ਬੂਟਾ ਲਾਇਆ, ਘਰ ਦੇ ਵਿੱਚੋਂ ਨਸ਼ਾ ਖਤਮ ਕੀਤਾ। ਨਾ ਸਿਰਫ ਜੀ ਨਸ਼ਾ ਖਤਮ ਕੀਤਾ, ਆਂਡਾ ਮੀਟ ਉਸ ਦਿਨ ਤੋਂ ਬਾਅਦ ਸਾਡੇ ਘਰ ਨਹੀਂ ਆਇਆ। ਇਹ ਹੈ ਜੀ ਸਭ ਤੋਂ ਅਨਮੋਲ ਰਤਨ, ਜਿਹਦੀ ਦੁਨੀਆ ਦੇ ਵਿੱਚ ਕੋਈ ਕੀਮਤ ਨਹੀਂ ਲਗਾ ਸਕਦਾ। ਅਗਰ ਤੁਸੀਂ ਲਗਾ ਸਕਦੇ ਹੋ ਦੱਸੋ, sikhi ਨੂੰ ਕੋਈ ਖਰੀਦ ਨਹੀਂ ਸਕਦਾ ਜੀ, ਪਹਿਲੀ ਚੀਜ਼। ਦੂਸਰੀ ਚੀਜ਼, ਪੈਸਾ ਮੈਂ ਮੰਨਦੀ ਹਾਂ ਬਹੁਤ ਕੁਛ ਹੁੰਦਾ, ਪਰ ਪੈਸਾ ਸਭ ਕੁਛ ਨਹੀਂ ਹੁੰਦਾ। ਕੀ ਤੁਸੀਂ ਪੈਸੇ ਨਾਲ ਮਨ ਦੀ ਸ਼ਾਂਤੀ ਖਰੀਦ ਸਕਦੇ ਹੋ? ਕੀ ਤੁਸੀਂ ਪੈਸੇ ਨਾਲ ਮਨ ਦੀ ਚੈਨ, ਰਾਤ ਦੀ ਨੀਂਦ ਖਰੀਦ ਸਕਦੇ ਹੋ? ਕੀ ਤੁਸੀਂ ਪੈਸੇ ਨਾਲ ਖੁਸ਼ੀ ਖਰੀਦ ਸਕਦੇ ਹੋ? ਨਹੀਂ ਖਰੀਦ ਸਕਦੇ ਜੀ। ਪਰ ਗੁਰੂ ਦੀ ਬਾਣੀ ਜਪਣ ਨਾਲ ਸਭ ਕੁਛ ਹੀ ਮਿਲ ਸਕਦਾ। ਮੈਂ ਇੱਦਾਂ ਦੇ ਲੋਕ ਵੀ ਦੇਖੇ ਨੇ ਜੀ ਜੋ ਅੰਮ੍ਰਿਤਧਾਰੀ ਤਾਂ ਨੇ ਹੈਗੇ ਆ, ਠੀਕ ਹੈ, ਵੀ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਦੇ ਘਰੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਮਨ ਦੀ ਸ਼ਾਂਤੀ ਨਹੀਂ ਹੈ। ਜੇ ਪੈਸਾ ਮਨ ਦੀ ਸ਼ਾਂਤੀ ਹੁੰਦਾ ਤਾਂ ਫਿਰ ਉਹਨਾਂ ਨੂੰ ਵੀ ਰਾਤ ਨੂੰ ਨੀਂਦ ਆਉਣੀ ਚਾਹੀਦੀ ਸੀ, ਪਰ ਨਹੀਂ ਆਉਂਦੀ। ਪਰ ਸਾਨੂੰ ਪੈਣ ਸਾਰ ਆਉਂਦੀ ਹੈ ਜੀ। ਹਾਂ, ਮੈਨੂੰ ਪਹਿਲਾਂ ਨਹੀਂ ਸੀ ਆਉਂਦੀ, ਮੈਨੂੰ ਟੈਨਸ਼ਨ ਸੀ ਉਦੋਂ ਨੀਂਦ ਨਹੀਂ ਆਉਂਦੀ ਸੀ, ਅੱਖਾਂ 'ਚ ਨੀਂਦ ਹੁੰਦੀ ਸੀ ਫਿਰ ਵੀ ਨਹੀਂ ਸੀ ਨੀਂਦ ਆਉਂਦੀ, ਪਰ ਉਹ ਸਭ ਕੁਛ ਖਤਮ ਕੀਤਾ ਗੁਰੂ ਸਾਹਿਬ ਨੇ। ਇਹ ਹੈ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਕਿਰਪਾ। ਠੀਕ ਹੈ ਜੀ, ਘਰ ਵਿੱਚੋਂ ਨਸ਼ਾ, ਕਲ੍ਹਾ, ਕਲੇਸ਼ ਸਭ ਕੁਛ ਖਤਮ ਕੀਤਾ ਮਹਾਰਾਜ ਨੇ।
ਦੂਸਰਾ ਸਵਾਲ ਉਹਨਾਂ ਦਾ ਜੀ ਸੀਗਾ ਫਿਰ ਉਸ ਤੋਂ ਬਾਅਦ, ਹੁਣ ਦੂਸਰੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਜੀ ਆਪਾਂ ਇੱਕ ਜਿਹੜੀ ਸੱਚੀ ਘਟਨਾ, ਉਹਨਾਂ ਦਾ ਪਹਿਲੇ ਸਵਾਲ ਦਾ ਜਵਾਬ ਦਾ ਜਿਹੜਾ ਉੱਤਰ ਆ ਉਹ ਦਿੰਦੇ ਹਾਂ। ਇੱਕ ਪਰਿਵਾਰ ਸੀ ਜੀ, ਉਹਨਾਂ ਦੀ ਇੱਕ ਬੇਟੀ ਸੀ। ਉਹ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੀ ਸੀ, ਹੁਕਮਨਾਮਾ ਲੈਂਦੀ ਸੀ ਨਾਲ ਬਾਬਾ ਜੀ ਦੇ, ਸੇਵਾ ਕਰਦੀ ਸੀ ਗੁਰੂ ਸਾਹਿਬ ਦੀ। ਉਹਦਾ ਵਿਆਹ ਧਰ ਦਿੱਤਾ ਗਿਆ ਜੀ। ਵਿਆਹ ਹੋਇਆ, ਵਿਆਹ ਜਿਸ ਪਰਿਵਾਰ ਦੇ ਵਿੱਚ ਹੋਇਆ ਉਹ ਗੁਰੂ ਸਾਹਿਬ ਨੂੰ ਨਹੀਂ ਸੀ ਮੰਨਦੇ, ਉਹ ਕਿਸੇ ਮਤਲਬ ਕਿ ਡੇਰੇ ਨੂੰ ਮੰਨਦੇ ਸੀ ਮਤਲਬ, ਠੀਕ ਹੈ। ਤੇ ਉਹ ਪਰਿਵਾਰ ਨੇ ਜਾਣੀ ਕਿ ਜਦੋਂ ਉਹ ਨੂੰਹ ਬਣ ਕੇ ਉੱਥੇ ਗਈ ਤੇ ਉਹ ਮਤਲਬ ਉੱਥੇ ਜਾ ਕੇ ਵੀ ਉਹਨੇ ਸੇਵਾ ਜਾਰੀ ਰੱਖੀ, ਲੇਕਿਨ ਉਹ ਪਰਿਵਾਰ ਨੂੰ ਇਤਰਾਜ਼ ਸੀ। ਪਰਿਵਾਰ ਨੇ ਕਿਹਾ ਵੀ ਤੂੰ ਇਹ ਬੰਦ ਕਰ, ਅਸੀਂ ਡੇਰੇ ਜਾਂਦੇ ਹਾਂ ਤਾਂ ਤੂੰ ਵੀ ਸਾਡੇ ਨਾਲ ਉੱਥੇ ਮੰਨ, ਵੀ ਅਸੀਂ ਗੁਰੂ ਨੂੰ ਨਹੀਂ ਮੰਨਦੇ। ਉਸ ਲੜਕੀ ਨੇ ਕਿਹਾ ਕਿ ਨਹੀਂ, ਮੈਂ ਗੁਰੂ ਦੀ ਸੇਵਾ ਨਹੀਂ ਛੱਡ ਸਕਦੀ। ਤਾਂ ਉਸ ਪਰਿਵਾਰ ਨੇ ਉਹਨੂੰ ਕਿਹਾ ਠੀਕ ਹੈ, ਤੇਰਾ ਗੁਰੂ ਤੇਰੇ ਲਈ ਕੀ ਕਰ ਸਕਦਾ? ਉਹ ਕਹਿੰਦੀ ਮੇਰਾ ਗੁਰੂ ਮੇਰੇ ਲਈ ਸਭ ਕੁਝ ਕਰ ਸਕਦਾ। ਕਹਿੰਦੇ ਫਿਰ ਠੀਕ ਹੈ, ਤੇਰੇ ਕੋਲ 30 ਦਿਨ ਦਾ ਟਾਈਮ ਹੈ, ਇੱਕ ਮਹੀਨੇ ਦਾ, ਅਗਰ ਤੇਰੇ ਗੁਰੂ ਤੇਰੇ ਬੁਲਾਉਣ ਤੇ ਆ ਗਏ ਤਾਂ ਅਸੀਂ ਡੇਰੇ ਨੂੰ ਛੱਡ ਕੇ ਤੇਰੇ ਨਾਲ ਗੁਰੂ ਘਰ ਨੂੰ ਮੰਨਾਂਗੇ। ਇਹ ਸੱਚੀ ਘਟਨਾ ਜੀ। ਉਸ ਤੋਂ ਬਾਅਦ ਉਹ ਲੜਕੀ ਹਰ ਰੋਜ਼ ਗੁਰੂ ਘਰ ਜਾਂਦੀ ਰਹੀ, ਹਰ ਰੋਜ਼ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੀ ਰਹੀ ਕਿ ਗੁਰੂ ਸਾਹਿਬ ਮੇਰੀ ਲਾਜ ਪੱਤ ਹੁਣ ਤੁਹਾਡੇ ਹੱਥ ਆ, ਮੇਰੀ ਜਿਹੜੀ ਇੱਜ਼ਤ ਤੁਸੀਂ ਰੱਖਣੀ ਆ, ਦੇਖਿਓ ਕਿਤੇ ਮੇਰਾ ਵਿਸ਼ਵਾਸ ਨਾ ਟੁੱਟਣ ਦੇ ਦਿਓ, ਦੇਖਿਓ ਕਿਤੇ ਮੈਨੂੰ ਆਪਦੇ ਨਾਲੋਂ ਨਾ ਟੁੱਟਣ ਦੇ ਦਿਓ। ਕਰਦੇ ਕਰਾਉਂਦੇ ਜੀ 29 ਦਿਨ ਹੋ ਗਏ। ਉਹ ਲੜਕੀ ਨੂੰ ਵੀ ਬਹੁਤ ਚਿੰਤਾ ਸੀ ਵੀ 29 ਦਿਨ ਹੋ ਗਏ, ਕੱਲ੍ਹ ਨੂੰ ਆਖਰੀ ਦਿਨ ਹੈ। ਉਹ ਪਰਿਵਾਰ ਵੀ ਬੜਾ ਖੁਸ਼ ਵੀ ਦੇਖ ਲਿਆ ਇਹਦੇ ਕਹਿਣ 'ਤੇ ਇਹਨੇ ਗੁਰੂ ਇਹ ਅਸੀਂ ਇਹਨੂੰ ਕਿਹਾ ਸੀ ਵੀ ਠੀਕ ਆ, ਤੂੰ ਆਪਦੇ ਗੁਰੂ ਨੂੰ ਬੁਲਾ, ਦੇਖਾਂਗੇ ਤੇਰੇ ਗੁਰੂ ਤੇਰੇ ਕਹਿਣ 'ਤੇ ਆਉਂਦੇ ਨੇ, ਵੀ ਅਸੀਂ ਫਿਰ ਮੰਨਾਂਗੇ। ਉਸ ਤੋਂ ਬਾਅਦ ਜੀ ਮਤਲਬ ਕਿ 29 ਦੀ ਰਾਤ ਨੂੰ ਉਹ ਕੁੜੀ ਦੀ ਮਨ 'ਚ ਵੀ ਬਹੁਤ ਸਵਾਲ ਸੀ ਵੀ ਕਿਤੇ ਇਹ ਵੀ ਇਹਨਾਂ ਦੀ ਸੋਚ ਨਾ ਜਿੱਤ ਜਾਵੇ, ਕਿਤੇ ਮੇਰਾ ਵਿਸ਼ਵਾਸ ਨਾ ਹਾਰ ਜਾਵੇ। ਤਾਂ 29 ਦੀ ਰਾਤ ਨੂੰ ਜੀ ਬਹੁਤ ਝੱਖੜ ਝੋਲਾ ਆਇਆ, ਮੀਂਹ ਆਇਆ ਬਹੁਤ, ਠੀਕ ਹੈ ਜੀ। ਗੁਰੂ ਘਰ ਦੀਆਂ ਜਿਹੜੀਆਂ ਛੱਤਾਂ ਸੀ ਉਹ ਕੱਚੀਆਂ ਸੀ ਉਸ ਟਾਈਮ। ਤੇ ਉਹ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਸੋਚਿਆ ਗੁਰੂ ਘਰ ਵਾਲੀ ਕਮੇਟੀ ਨੇ ਵੀ ਆਪਾਂ ਕੋਈ ਨਾ ਤਾਂ ਕਿਸੇ ਦੇ ਘਰ ਦੇ ਵਿੱਚ ਮਤਲਬ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਕਰਵਾ ਦਿੰਦੇ ਹਾਂ, ਤਾਂ ਕਿ ਫਿਰ ਆਪਾਂ ਨੂੰ ਟਾਈਮ ਮਿਲ ਜੇ ਗੁਰੂ ਘਰ ਜਿਹੜਾ ਵਾ ਚੰਗੀ ਤਰ੍ਹਾਂ ਪ੍ਰਬੰਧ ਅਰੇਂਜਮੈਂਟ ਕਰਨ ਦਾ। ਤਾਂ ਉਹਨਾਂ ਨੇ ਸੋਚਿਆ ਵੀ ਪਿੰਡ ਵਿੱਚ ਕਿਹਦੇ ਘਰ ਕਮਰਾ ਹੋਊਗਾ ਜਾਂ ਕਿਹਦੇ ਘਰ ਵੀ ਗੁਰੂ ਸਾਹਿਬ ਦਾ ਸਤਿਕਾਰ ਪ੍ਰੋਪਰ ਤਰੀਕੇ ਨਾਲ ਹੋ ਸਕੂਗਾ। ਤਾਂ ਗ੍ਰੰਥੀ ਸਿੰਘ ਨੇ ਉਸ ਲੜਕੀ ਦਾ ਨਾਮ ਦੱਸਿਆ, ਕਹਿੰਦੇ ਵੀ ਇੱਕ ਲੜਕੀ ਆਉਂਦੀ ਹੈ ਇੱਥੇ, ਉਹਦਾ ਨਾਮ ਦੱਸਿਆ, ਕਹਿੰਦੇ ਉਹਦੀ ਬੜੀ ਸ਼ਰਧਾ ਭਾਵਨਾ ਹੈ, ਬਹੁਤ ਸੇਵਾ ਕਰਦੀ ਹੈ ਗੁਰੂ ਸਾਹਿਬ ਦੀ, ਤਾਂ ਆਪਾਂ ਉਹਨਾਂ ਦੇ ਘਰ ਕਮਰੇ ਵੀ ਹੈਗੇ ਨੇ, ਉਹਨਾਂ ਦੇ ਕਮਰੇ ਵੀ ਕਾਫੀ ਸੀ ਜੀ, ਕਾਫੀ ਵੱਡਾ ਪਰਿਵਾਰ ਸੀ ਉਹ। ਕਹਿੰਦੇ ਵੀ ਉੱਥੇ ਆਪਾਂ ਮਹਾਰਾਜ ਦਾ ਪ੍ਰਕਾਸ਼ ਕਰਾ ਸਕਦੇ ਹਾਂ। 30 ਮਤਲਬ ਕਿ 29 ਨੂੰ ਉਹਨਾਂ ਨੇ ਜਿਵੇਂ ਤਿਵੇਂ ਕਰਕੇ ਉਹ ਕੀਤਾ। 30 ਦੀ ਸਾਝਰੀ ਸਵੇਰੇ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਹੋਣਾ ਸੀ ਸਵੇਰੇ ਅੰਮ੍ਰਿਤ ਵੇਲੇ, ਉਸ ਤੋਂ ਪਹਿਲਾਂ ਹੀ ਉਹਨਾਂ ਦਾ ਗੇਟ ਖੜਕਿਆ ਜੀ ਲੜਕੀ ਦਾ। ਮੀਂਹ ਵੀ ਪੈ ਰਿਹਾ ਸੀ ਉਸ ਟਾਈਮ। ਤੇ ਜਦੋਂ ਗੇਟ ਖੜਕਿਆ ਤੇ ਉਹ ਜਿਹੜਾ ਲੜਕੀ ਦਾ ਸਹੁਰਾ ਸੀ ਜੀ, ਉਹਨੇ ਗੇਟ ਖੋਲ੍ਹਿਆ।
ਤੇ ਉਹ ਲੜਕੀ ਵੀ, ਕਿ ਉਹਦਾ ਵੀ ਜਾਣ ਦਾ ਟਾਈਮ ਸੀ, ਉਹ ਮੀਂਹ ਹੁੰਦਾ ਹਨੇਰੀ ਹੁੰਦਾ ਗੁਰੂ ਘਰ ਜ਼ਰੂਰ ਜਾਂਦੀ ਸੀ, ਤੇ ਉਹਦਾ ਵੀ ਜਾਣ ਦਾ ਟਾਈਮ ਸੀ। ਉਹ ਜਦੋਂ ਉਹ ਵੀ ਗੇਟਾਂ ਵੱਲ ਨੂੰ ਵਧੀ, ਉਹਨੇ ਦੇਖਿਆ ਤੇ ਉਹਦੀ ਨਾ ਤਾਂ ਖੁਸ਼ੀ ਦਾ ਟਿਕਾਣਾ ਸੀ, ਅੱਖਾਂ 'ਚ ਉਹਦੇ ਹੰਝੂ ਵਗ ਰਹੇ ਸੀ। ਤੇ ਪਾਠੀ ਸਿੰਘ ਨੇ ਉਹਨਾਂ ਦੇ ਜਿਹੜੇ ਸਹੁਰਾ ਸਾਹਿਬ ਸੀ ਉਹਨਾਂ ਨੂੰ ਕਿਹਾ ਕਿ ਤੁਹਾਡੇ ਘਰ ਦੇ ਵਿੱਚ ਕਮਰੇ ਨੇ, ਸਾਨੂੰ ਕਮਰਾ ਚਾਹੀਦਾ, ਗੁਰਦੁਆਰੇ ਛੱਤ ਚੋਣ ਲੱਗ ਗਈ ਆ, ਮਹਾਰਾਜ ਦੇ ਪ੍ਰਕਾਸ਼ ਕਰਨਾ ਤੇ ਵੀ ਸਾਨੂੰ ਮਤਲਬ ਮਹੀਨਾ ਡੇਢ ਮਹੀਨੇ ਦੇ ਲਈ ਮਹਾਰਾਜ ਵਾਸਤੇ ਕਮਰਾ ਚਾਹੀਦਾ। ਤਾਂ ਉਹ ਲੜਕੀ ਨੇ ਭੱਜ ਕੇ ਫਟਾਫਟ ਕਮਰੇ ਦੀ ਸਫਾਈ ਕੀਤੀ, ਕਮਰਾ ਖਾਲੀ ਕੀਤਾ, ਕਮਰੇ ਦੀ ਸਾਰਾ ਚੰਗੀ ਤਰ੍ਹਾਂ ਸੁੱਚਮ ਕਰਕੇ ਮਹਾਰਾਜ ਦਾ ਪ੍ਰਕਾਸ਼ ਉੱਥੇ ਕਰਵਾਇਆ, ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਦੀ ਸੇਵਾ ਕੀਤੀ। ਤੇ ਫਿਰ ਉਹ ਪਰਿਵਾਰ ਜਿਹੜਾ ਸੀ ਜੀ, ਜਿਹੜਾ ਕਹਿੰਦਾ ਸੀ ਵੀ ਤੇਰੇ ਪਲਾਨ ਤੇ ਗੁਰੂ ਤੇਰੇ ਆਉਣਗੇ ਤਾਂ ਅਸੀਂ ਵੀ ਡੇਰੇ ਨੂੰ ਛੱਡ ਕੇ ਗੁਰੂ ਸਾਹਿਬ ਨੂੰ ਮੰਨਾਂਗੇ, ਤਾਂ ਉਹਨਾਂ ਦੇ ਹੱਥ ਜੁੜ ਗਏ ਸੀ ਇਸ ਤਰ੍ਹਾਂ ਜੀ। ਉਸ ਦਿਨ ਤੋਂ ਬਾਅਦ ਉਹਨਾਂ ਨੇ ਡੇਰਾ ਨੂੰ ਛੱਡ ਕੇ ਗੁਰੂ ਸਾਹਿਬ ਦੇ ਚਰਨੀ ਲੱਗ ਗਏ ਸੀ ਉਹ। ਇਹ ਸੀ ਜੀ ਉਸ ਲੜਕੀ ਦਾ ਵਿਸ਼ਵਾਸ। ਠੀਕ ਹੈ ਜੀ, ਮੇਰਾ ਵਿਸ਼ਵਾਸ ਵੀ ਇੰਨਾ ਕੱਚਾ ਨਹੀਂ ਹੈ ਗੁਰੂ ਸਾਹਿਬ ਤੇ ਕਿ ਮੈਂ ਤੁਹਾਡੇ ਸਵਾਲਾਂ ਦੇ ਕੁਛ ਗੱਲਾਂ ਕਰਕੇ, ਤੁਸੀਂ ਬੋਲਣਾ ਨਾ ਮੈਨੂੰ ਮਾੜਾ ਬੋਲੋ, ਮੇਰੇ ਪਰਿਵਾਰ ਨੂੰ ਬੋਲੋ, ਮੈਨੂੰ ਜਰਾ ਦੁੱਖ ਨਹੀਂ ਹੁੰਦਾ। ਬੋਲਦੇ ਨੇ ਜੀ, ਬਹੁਤ ਕੁਛ ਬੋਲਦੇ ਨੇ ਲੋਕ। ਮੈਂ ਕਦੇ ਕਿਸੇ ਦੇ ਘਰ ਜਾਂ ਕਦੇ ਕਿਸੇ ਨੂੰ ਕੁਐਸਚਨ ਨਹੀਂ ਕੀਤਾ ਵੀ ਤੁਸੀਂ ਇੱਦਾਂ ਕਿਉਂ ਬੋਲਦੇ ਹੋ। ਠੀਕ ਹੈ, ਹਾਂ, ਜਦੋਂ ਕੰਨੀ ਸੁਣਦੇ ਆ ਕਈ ਵਾਰੀ ਫਿਰ ਜਵਾਬ ਦੇਣਾ ਵੀ ਪੈਂਦਾ, ਉਦੋਂ ਦਿੰਦੇ ਵੀ ਹਾਂ। ਠੀਕ ਹੈ ਜੀ। ਪਰ ਅਗਰ ਤੁਸੀਂ ਸਵਾਲ ਮੈਨੂੰ ਇਹ ਕੀਤਾ ਕਿ ਕੀ ਤੁਹਾਨੂੰ ਗੁਰੂ ਨੇ ਦਿੱਤਾ ਜਾਂ ਗੁਰੂ ਸਾਹਿਬ ਨੇ ਮਤਲਬ ਕਿ ਤੁਹਾਡੀ ਗਰੀਬੀ ਦੂਰ ਕਿਉਂ ਨਹੀਂ ਕੀਤੀ, ਗੁਰੂ ਸਾਹਿਬ ਨੂੰ ਪੁੱਛਿਓ। ਤੇ ਨਾ ਤਾਂ ਤੁਸੀਂ ਇੰਨੀ ਵੱਡੀ ਹਸਤੀ ਹੋ ਜੀ ਕਿ ਮੈਂ ਤੁਹਾਡੇ ਕਹਿਣ 'ਤੇ ਗੁਰੂ ਸਾਹਿਬ 'ਤੇ ਉਂਗਲ ਚੁੱਕਾਂ। ਠੀਕ ਹੈ ਜੀ। ਤੇ ਦੂਸਰਾ ਸਵਾਲ ਉਹਨਾਂ ਦਾ ਫਿਰ ਇੱਕ ਹੋਰ ਸੀ ਜੀ। ਦੂਜਾ ਸਵਾਲ ਆਇਆ ਕਿ ਮੈਂ ਵੀ ਅੰਮ੍ਰਿਤਧਾਰੀ ਹਾਂ, ਮੈਂ ਵੀ ਅੰਮ੍ਰਿਤ ਛਕਿਆ ਹੋਇਆ ਤੇ ਮੇਰਾ ਮਕਸਦ ਇਹ ਹੈ ਮੇਰੇ ਬੱਚੇ ਚੰਗੇ ਸਕੂਲ ਵਿੱਚ ਪੜ੍ਹਨ ਤੇ ਪੜ੍ਹ ਲਿਖ ਕੇ ਬਹੁਤ ਚੰਗਾ ਕੁਛ ਬਣਨ ਉਹ, ਤੇ ਬਸ ਇਹੀ ਮੇਰੀ ਖੁਆਇਸ਼ ਹੈ ਤੇ ਬਾਕੀ ਗੁਰੂ ਸਾਹਿਬ ਕੁਛ ਨਹੀਂ ਦਿੰਦੇ। ਇਹ ਉਹਨਾਂ ਦਾ ਦੂਸਰਾ ਸਵਾਲ ਸੀ। ਤਾਂ ਜੀ ਤੁਹਾਡੇ ਦੂਜੇ ਸਵਾਲ ਦਾ ਜਵਾਬ ਇਹ ਆ ਵੀ ਤੁਸੀਂ ਉਹਨਾਂ ਜੋ ਵੀ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਖੁਆਇਸ਼ ਦੇ ਮੁਤਾਬਕ ਨਹੀਂ ਬਣ ਪਾਊਗਾ। ਉਹ ਬਣਨਾ ਉਹੀ ਹੈ ਜੋ ਕਿਸਮਤ 'ਚ ਗੁਰੂ ਸਾਹਿਬ ਨੇ ਲਿਖ ਕੇ ਭੇਜਿਆ। ਹਾਂ, ਤੁਸੀਂ ਉਸ ਲਿਖੇ ਨੂੰ ਬਦਲ ਸਕਦੇ ਹੋ। ਉਹ ਬਦਲ ਕਿਵੇਂ ਸਕਦੇ ਹੋ? ਬਾਣੀ ਦੇ ਵਿੱਚ ਹੈ ਜੀ, ਗੁਰੂ ਸਾਹਿਬ ਦਾ ਲਿਖਿਆ ਭਗਤ ਬਦਲ ਸਕਦਾ, ਪਰ ਭਗਤ ਦਾ ਕਿਹਾ ਗੁਰੂ ਟਾਲਦੇ ਨਹੀਂ ਕਦੇ। ਉਹਦੇ ਲਈ ਤੁਹਾਨੂੰ ਭਗਤੀ ਕਰਨੀ ਪੈਣੀ ਹੈ, ਗੁਰੂ ਸਾਹਿਬ ਦਾ ਨਾਮ ਦਾ ਸਿਮਰਨ ਕਰਨਾ ਪੈਣਾ, ਗੁਰੂ ਸਾਹਿਬ ਨੂੰ ਸੱਚੇ ਮਨ ਤੋਂ ਧਿਆਉਣਾ ਪੈਣਾ, ਗੁਰੂ ਸਾਹਿਬ ਤੇ ਵਿਸ਼ਵਾਸ ਰੱਖਣਾ ਪੈਣਾ, ਗੁਰੂ ਸਾਹਿਬ ਦੀ ਉਸਤਤ ਕਰਨੀ ਪੈਣੀ ਹੈ। ਹਰ ਖੁਸ਼ੀ ਹਰ ਦੁੱਖ ਵਿੱਚ ਗੁਰੂ ਸਾਹਿਬ ਨੂੰ ਨਾਲ ਲੈ ਕੇ ਚੱਲਣਾ ਪੈਣਾ, ਹਰ ਕਾਰਜ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਇਜਾਜ਼ਤ ਲੈਣੀ ਪੈਣੀ ਹੈ। ਗੁਰੂ ਸਾਹਿਬ ਅਗਰ ਕੋਈ ਕਸ਼ਟ ਵੀ ਪਾਉਂਦੇ ਤਾਂ ਵੀ ਮੁਸਕਰਾ ਕੇ ਗੁਰੂ ਸਾਹਿਬ ਵੱਲ ਤੱਕ ਕੇ ਇਹੀ ਸੋਚਣਾ ਪੈਣਾ ਕਿ ਗੁਰੂ ਸਾਹਿਬ ਜੀ, ਮੈਂ ਅਗਰ ਆਪਣੀ ਗੱਲ ਕਰਾਂ ਜੀ, ਤਾਂ ਮੈਂ ਉਸ 'ਚ ਸਵਾਲ ਚੁੱਕਣ ਵਾਲੀ ਉਂਗਲ ਤੋਂ ਮਹਾਰਾਜ ਨੇ ਮੈਨੂੰ ਕਾਫੀ ਅੱਗੇ ਲਿਆਂਦਾ ਪਰਮਾਤਮਾ। ਆਪਦੇ ਬੱਚਿਆਂ ਨੂੰ ਤੁਸੀਂ ਅਫਸਰ ਬਣਾਉਣ ਤੋਂ ਪਹਿਲਾਂ ਨਾ ਇੱਕ ਚੰਗਾ ਇਨਸਾਨ ਬਣਾਓ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਚੰਗਾ ਇਨਸਾਨ ਅਗਰ ਉਹ ਬਣ ਗਏ, ਉਹ ਜ਼ਿੰਦਗੀ 'ਚ ਕੁਛ ਨਾ ਕੁਛ ਪੱਕਾ ਕਰ ਲੈਣਗੇ। ਲੇਕਿਨ ਅਗਰ ਇੱਕ ਪਾਸੇ ਉਹ ਕੁਛ ਬਣ ਵੀ ਗਏ, ਲੇਕਿਨ ਉਹ ਨਸ਼ੇ ਪੱਤੇ, ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਸਭ ਦੇ ਬੱਚਿਆਂ ਨੂੰ ਲਾਇਕੀ ਬੁੱਧੀ ਬਖਸ਼ੇ, ਲੇਕਿਨ ਰੱਬ ਨਾ ਕਰੇ ਅਗਰ ਉਹ ਗਲਤ ਰਸਤੇ ਪੈ ਗਏ ਤਾਂ ਫਿਰ ਉਹ ਨੌਕਰੀ ਦਾ ਵੀ ਕੋਈ ਫਾਇਦਾ ਨਹੀਂ ਜੀ। ਕਿਉਂਕਿ ਮੈਂ ਇੱਦਾਂ ਦੇ ਲੋਕ ਵੀ ਦੇਖੇ ਨੇ ਜੋ ਜਈ ਦੀ ਨੌਕਰੀ ਕਰਦੇ ਨੇ, ਇੱਕ ਚੰਗੀ ਤਨਖਾਹ ਆਉਂਦੀ ਹੈ, ਜਿਨ੍ਹਾਂ ਦੀ 30-30 ਹਜ਼ਾਰ ਪੈਨਸ਼ਨ ਵੀ ਆਉਂਦੀ ਹੈ ਜੀ, ਪਰ ਉਹ ਸਾਰੀ ਦੀ ਸਾਰੀ ਪੈਨਸ਼ਨ ਕਾਹਦੇ ਵਿੱਚ? ਸ਼ਰਾਬ ਵਿੱਚ ਜਾਂਦੀ ਹੈ ਉਹਨਾਂ ਦੀ। ਫਿਰ ਕੀ ਫਾਇਦਾ ਉਹ ਨੌਕਰੀ ਕਰਨ ਦਾ? ਦੂਸਰੇ ਪਾਸੇ ਮੈਂ ਉਹ ਲੋਕ ਵੀ ਦੇਖੇ ਨੇ ਜੋ ਕੋਈ ਨਸ਼ਾ ਪੱਤਾ ਨਹੀਂ ਕਰਦੇ, ਲੇਕਿਨ 10,000 ਮਹੀਨੇ ਦਾ ਕਮਾਉਂਦੇ ਨੇ, ਉਹ ਉਹਨਾਂ ਤੋਂ ਅੱਗੇ ਨੇ। ਸੋ ਚੰਗਾ ਅਫਸਰ ਬਣਾਉਣ ਤੋਂ ਪਹਿਲਾਂ ਚੰਗਾ ਇਨਸਾਨ ਬਣਾਓ, ਕਿਉਂਕਿ ਤੁਹਾਡੀ ਸੋਚ ਨੂੰ ਦੇਖ ਕੇ ਜੀ ਇਹ ਲੱਗਦਾ ਕਿ ਤੁਹਾਡੀ ਖੁਦ ਦੀ ਸੋਚ ਬਹੁਤ ਨੈਗੇਟਿਵ ਹੈ, ਤੁਹਾਡੀ ਸੋਚਣੀ ਬਹੁਤ ਗਲਤ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਬੱਚਿਆਂ ਨੂੰ ਵੀ ਸਹੀ ਚੀਜ਼ ਸਿਖਾ ਰਹੇ ਹੋਵੋਗੇ ਜਾਂ ਸਿਖਾ ਪਾਓਗੇ। ਤੁਸੀਂ ਅੰਮ੍ਰਿਤ ਛਕਿਆ ਹੋਇਆ ਨਾ, ਤੁਸੀਂ ਜਾਂ ਤਾਂ ਪਹਿਲਾਂ ਮੇਰਾ ਤਾਂ ਸੁਝਾਅ ਤੁਹਾਨੂੰ ਇਹ ਹੈ ਵੀ ਤੁਸੀਂ ਗੁਰੂ ਸਾਹਿਬ ਘਰ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ ਤੇ ਬਾਣੀ ਨੂੰ ਜਪੋ, ਉਹਨਾਂ ਨੂੰ ਸਮਝੋ ਤੇ ਵਿਚਾਰੋ, ਫਿਰ ਤੁਹਾਨੂੰ ਪਤਾ ਚੱਲੇਗਾ ਤੁਹਾਡੇ ਹਰ ਸਵਾਲ ਦਾ ਜਵਾਬ ਗੁਰੂ ਸਾਹਿਬ ਆਪ ਦੇਣਗੇ। ਤੇ ਜੇ ਫਿਰ ਵੀ ਨਹੀਂ ਕੁਛ ਕਰ ਸਕਦੇ, ਤੁਸੀਂ ਨਹੀਂ ਕਰਨਾ, ਨਹੀਂ ਮਨ, ਤਾਂ ਇਸ ਤੋਂ ਚੰਗਾ ਕਿ ਤੁਸੀਂ ਗੁਰੂ ਘਰ ਜਾ ਕੇ ਆਪਦੇ ਕਕਾਰ ਉਤਾਰ ਕੇ ਗੁਰੂ ਸਾਹਿਬ ਚਰਨਾਂ 'ਚ ਰੱਖ ਕੇ ਮਾਫੀ ਮੰਗ ਲਓ, ਕਿਉਂਕਿ ਇਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੁੰਦੀ ਹੈ ਜੀ। ਕਕਾਰ ਤਾਂ ਤੁਸੀਂ ਸਜਾਏ ਨੇ, ਫਿਰ ਉਹ ਕਿਸ ਲਈ ਸਜਾਏ ਨੇ? ਸ਼ੋਅ ਆਫ ਲਈ, ਦਿਖਾਵੇ ਲਈ? ਜਦੋਂ ਗੁਰੂ ਸਾਹਿਬ 'ਤੇ ਤਾਂ ਤੁਹਾਨੂੰ ਵਿਸ਼ਵਾਸ ਹੀ ਨਹੀਂ। ਇਹਨਾਂ ਕਕਾਰਾਂ ਵਾਸਤੇ ਮਹਾਰਾਜ ਨੇ ਆਪਣਾ ਪਰਿਵਾਰ ਵਾਰਿਆ, ਆਪਣਾ ਪੂਰੇ ਦੇ ਪੂਰੇ ਪਰਿਵਾਰ ਨੂੰ ਵਾਰਤਾ, ਤੇ ਚਿਹਰੇ ਤੇ ਫਿਰ ਵੀ ਗੁਰੂ ਸਾਹਿਬ ਦੇ। ਇੱਕ ਗੱਲ ਦਾ ਜਵਾਬ ਤੁਹਾਨੂੰ ਹੋਰ ਦਿੰਦੀ ਹਾਂ, ਗੁਰੂ ਸਾਹਿਬ ਨੇ ਆਪਦੇ ਬੱਚਿਆਂ ਨੂੰ ਸ਼ਹਾਦਤ ਦੇਣ ਤੋਂ ਬਾਅਦ ਨਾ, ਸਾਹਿਬਜ਼ਾਦੇ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਮਹਾਰਾਜ ਦੇ ਮੂੰਹ ਤੇ ਸਿਕਨ ਜਾਂ ਦੁੱਖ ਨਹੀਂ ਸੀ, ਮੁਸਕਰਾਹਟ ਸੀ ਜੀ। ਤੇ ਅਸੀਂ ਉਹਨਾਂ ਦੇ ਬੱਚੇ ਹਾਂ। ਜਦੋਂ ਉਹਨਾਂ ਨੇ ਆਪਣਾ ਪਰਿਵਾਰ ਵਾਰ ਕੇ, ਆਪਦੇ ਬੱਚੇ ਵਾਰ ਕੇ ਸਾਨੂੰ ਆਪਦੇ ਬੱਚੇ ਸਮਝਿਆ, ਤੇ ਅਸੀਂ ਚੰਦ ਪੈਸਿਆਂ ਦੇ ਪਿੱਛੇ ਉਹਨਾਂ ਨੂੰ ਸਵਾਲ ਕਰਾਂਗੇ, ਉਹਨਾਂ ਤੇ ਉਂਗਲ ਚੁੱਕਾਂਗੇ? ਮੈਂ ਇਹਨਾਂ ਨੂੰ ਨੰਬਰ ਵੀ ਛੱਡਿਆ ਸੀ ਜੀ ਆਪਣਾ ਵੀ ਤੁਸੀਂ ਮੈਨੂੰ ਕਾਲ ਕਰਿਓ, ਪਰ ਕਾਲ ਨਹੀਂ ਆਈ ਇਹਨਾਂ ਦੀ। ਅਗਰ ਤੁਸੀਂ ਸੱਚੇ ਹੁੰਦੇ, ਤੁਸੀਂ ਸਹੀ ਹੁੰਦੇ ਨਾ, ਤੁਸੀਂ ਮੈਨੂੰ ਕਾਲ ਜ਼ਰੂਰ ਕਰਦੇ। ਹੁਣ ਵੀ ਮੈਂ ਵੀਡੀਓ ਦੇ ਵਿੱਚ ਕਹਿ ਰਹੀ ਹਾਂ, ਤੁਸੀਂ ਅਗਰ ਸੱਚੇ ਹੋ, ਸਹੀ ਹੋ, ਤੁਸੀਂ ਆਪਣਾ ਨੰਬਰ ਜ਼ਰੂਰ ਛੱਡਿਓ ਜੀ ਮੈਨੂੰ, ਕਿਉਂਕਿ ਹੋ ਸਕਦਾ ਫਿਰ ਤੁਹਾਡੀ ਮੇਰੇ ਨਾਲ ਗੱਲ ਕਰਨ ਤੋਂ ਬਾਅਦ ਹੋ ਸਕਦਾ ਤੁਹਾਡੀ ਸੋਚ ਬਦਲ ਜਾਵੇ, ਸ਼ਾਇਦ ਮੈਂ ਕੋਸ਼ਿਸ਼ ਕਰ ਸਕਾਂ ਤੁਹਾਡੀ ਸੋਚ ਨੂੰ ਬਦਲਣ ਦੀ। ਸੋ ਤੁਸੀਂ ਨਹੀਂ ਗੁਰੂ ਸਾਹਿਬ ਨੂੰ ਮੰਨਣਾ, ਉਹ ਤੁਹਾਡੇ ਕਰਮ ਨੇ, ਤੁਸੀਂ ਕਰੋ ਜੀ, ਕੋਈ ਨਹੀਂ ਰੋਕਦਾ, ਪਰ ਦੂਸਰਿਆਂ ਨੂੰ ਨੈਗੇਟਿਵ ਨਾ ਕਰੋ, ਦੂਸਰਿਆਂ ਦੀ ਸੋਚ ਨੂੰ ਨਕਾਰਾਤਮਕ ਨਾ ਬਣਾਓ। ਇਹ ਵੀਡੀਓ ਮੈਂ ਬਣਾਉਣੀ ਨਹੀਂ ਸੀ ਜੀ, ਇਸੇ ਕਰਕੇ ਬਣਾ ਰਹੀ ਹਾਂ ਕਿਉਂਕਿ ਮੈਨੂੰ ਇਹ ਸੀ। ਫਿਰ ਉਹਨਾਂ ਨੇ ਅੱਛਾ, ਜਦੋਂ ਮੈਂ ਨੀਚੇ ਮੈਸੇਜ ਛੱਡਿਆ ਨਾ ਜੀ ਨੰਬਰ ਦਾ, ਉਹਨਾਂ ਨੇ ਮੈਸੇਜ ਡਿਲੀਟ ਕਰਤੇ। ਨਹੀਂ, ਮੈਂ ਤੁਹਾਨੂੰ ਮੈਸੇਜ ਦਾ ਸਕਰੀਨਸ਼ਾਟ ਇੱਕ ਸਾਈਡ ਤੇ ਪਾਉਣਾ ਸੀ।
ਉਹਨੇ ਆਪਣੇ ਕੀਤੇ ਮੈਸੇਜ ਡਿਲੀਟ ਕਰਤੇ, ਫਿਰ ਜਿਹੜੇ ਮੈਂ ਕੀਤੇ ਸੀ ਫਿਰ ਮੈਨੂੰ ਉਹ ਵੀ ਡਿਲੀਟ ਕਰਨੇ ਪਏ, ਕਿਉਂਕਿ ਜਦੋਂ ਉਹਨਾਂ ਨੇ ਡਿਲੀਟ ਕਰਤਾ ਫਿਰ ਮੇਰਾ ਪੜ੍ਹਨ ਵਾਲੇ ਨੂੰ ਵੀ ਇਹ ਜਾਂਦਾ ਵੀ ਇਹਨਾਂ ਨੇ ਆਨਸਰ ਕਿਸ ਗੱਲ ਦਾ ਕੀਤਾ, ਕਿਉਂਕਿ ਆਨਸਰ ਦਾ ਪਹਿਲਾਂ ਕੁਐਸਚਨ ਵੀ ਪਤਾ ਹੋਣਾ ਚਾਹੀਦਾ ਆਪਾਂ ਨੂੰ। ਸੋ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਆ ਕਿ ਅਗਰ ਤੁਸੀਂ ਕਿਸੇ ਨੂੰ ਚੰਗੀ ਸਲਾਹ ਨਹੀਂ ਦੇ ਸਕਦੇ ਤਾਂ ਗਲਤ ਵੀ ਨਾ ਦਿਓ। ਆਪਾਂ ਕੋਈ ਵੀਡੀਓ ਦੇ ਵਿੱਚ ਕਿਸੇ ਨੂੰ ਨਸ਼ਾ ਪੱਤਾ ਕਰਨਾ ਨਹੀਂ ਸਿਖਾਉਂਦੇ ਕੋਈ, ਜੋ ਤੁਸੀਂ ਇੱਦਾਂ ਦੇ ਸਵਾਲ ਲੈ ਕੇ ਆਉਂਦੇ ਹੋ। ਤੁਹਾਡੇ ਕੋਲ ਪੈਸਾ ਨਾ, ਤੁਸੀਂ ਆਪਣੇ ਪੈਸੇ ਦੇ ਵਿੱਚ ਖੁਸ਼ ਰਹੋ। ਇੱਕ ਨਾ ਇੱਕ ਦਿਨ ਦਾ ਤੁਹਾਨੂੰ ਅਹਿਸਾਸ ਹੋ ਜਾਣਾ, ਮਹਾਰਾਜ ਨੇ ਆਪਣੇ ਆਪ ਤੁਹਾਨੂੰ ਬੁੱਧੀ ਬਖਸ਼ ਹੀ ਦੇਣੀ ਹੈ। ਤੇ ਮੈਂ ਵੀ ਅਰਦਾਸ ਇਹੀ ਕਰੂੰ, ਪਰਮਾਤਮਾ ਤੁਹਾਨੂੰ ਸਦਬੁੱਧੀ ਬਖਸ਼ੇ, ਤੁਹਾਨੂੰ ਅਕਲ ਬਖਸ਼ੇ, ਤੁਹਾਨੂੰ ਸਹੀ ਰਾਹ ਦਿਖਾਵੇ, ਕਿਉਂਕਿ ਜ਼ਰੂਰਤ ਹੈ ਜੀ ਤੁਹਾਨੂੰ ਸਹੀ ਰਾਹ ਦੇਖਣ ਦੀ। ਬਹੁਤ ਮਨ ਦੇ ਵਿੱਚ ਜੀ ਗੁੱਸਾ ਵੀ ਸੀ, ਉਦਾਸਪਨ ਵੀ ਸੀ ਵੀ ਲੋਕਾਂ ਦੀ ਸੋਚ ਕਿੱਦਾਂ ਦੀ ਆ। ਇੱਕ ਸਿੱਖ ਹੋਣ ਦੇ ਬਾਵਜੂਦ ਅਸੀਂ ਆਪਦੇ ਗੁਰੂ ਸਾਹਿਬ ਦੇ ਉੱਤੇ ਉਂਗਲ ਚੁੱਕਦੇ ਹਾਂ। ਬਾਕੀ ਅਗਰ ਤੁਸੀਂ ਮੈਨੂੰ ਮਾੜਾ ਕਹਿੰਦੇ, ਪਰਿਵਾਰ ਨੂੰ ਕਹਿੰਦੇ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਮੈਂ ਹੱਸ ਹੱਸ ਕੇ, ਕਈ ਵਾਰੀ ਕਰ ਦਿੰਦੇ ਨੇ ਜੀ ਕਮੈਂਟ, ਦੂਸਰੇ ਕਮੈਂਟ ਵੀ ਕਰਦੇ ਨੇ, ਪਰ ਮੈਂ ਕਦੇ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਦਿੱਤਾ। ਅੱਜ ਤੱਕ ਮੈਂ ਕਦੇ ਵੀਡੀਓ 'ਚ ਕਿਸੇ ਦੀ ਗੱਲ ਦਾ ਜਵਾਬ ਨਹੀਂ ਦਿੱਤਾ, ਕਿਉਂਕਿ ਮੇਰੇ ਲਈ ਉਹ ਮੈਟਰ ਨਹੀਂ ਕਰਦੇ। ਲੇਕਿਨ ਜੋ ਮੇਰੇ ਗੁਰੂ ਸਾਹਿਬ ਤੇ ਉਂਗਲ ਚੱਕੂਗਾ ਤਾਂ ਉਸ ਦਾ ਮੈਂ ਜਵਾਬ ਜ਼ਰੂਰ ਦਊਂਗੀ ਜੀ। ਸੋ ਬਸ ਇਹੀ ਸੀ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਿਚਾਰ ਸਾਂਝੇ ਕਰਨੇ ਸੀ। ਚਲੋ ਜੀ, ਹੁਣ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਬਾਕੀ ਜੇ ਕਿਸੇ ਨੂੰ ਹੋਰ ਕਿਸੇ ਨੂੰ ਇਸ ਗੱਲ ਦੇ ਵਿੱਚ ਕੋਈ ਮਤਲਬ ਕਿ ਠੇਸ ਪਹੁੰਚੀ ਹੋਵੇ ਤਾਂ ਮਾਫ ਕਰਨਾ ਜੀ, ਕਿਉਂਕਿ ਮੇਰੇ ਮਨ ਦੇ ਵਿੱਚ ਵੀ ਬਹੁਤ ਗੁੱਸਾ ਸੀ ਇਸ ਗੱਲ ਨੂੰ ਲੈ ਕੇ, ਤੇ ਮਾਫ ਕਰਿਓ ਜੀ। ਤੇ ਆਪਣਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਆਪਣਾ ਮਕਸਦ ਸਿਰਫ ਉਹਨਾਂ ਦੀ ਗੱਲ ਦਾ ਜਵਾਬ ਦੇਣਾ ਸੀ ਜੀ, ਕਿਉਂਕਿ ਜ਼ਰੂਰੀ ਸੀ। ਮੇਰੇ ਮਨ 'ਚ ਇਹ ਸੀ ਵੀ ਕੋਈ ਸਹੀ ਰਾਹ 'ਤੇ ਤੁਰਦਾ ਤੁਰਦਾ ਕਿਤੇ ਉਹਨਾਂ ਦਾ ਇਹ ਕੁਐਸਚਨ ਪੜ੍ਹ ਕੇ ਉਹਨਾਂ ਦੇ ਦਿਮਾਗ 'ਚ ਸਵਾਲ ਉੱਠਣ ਤਾਂ ਉਹ ਨਾ ਕਿਤੇ ਗੁਰੂ ਸਾਹਿਬ ਤੋਂ ਦੂਰ ਹੋਣ। ਗੁਰੂ ਸਾਹਿਬ ਨੂੰ ਤੋੜਨ ਤੋਂ ਗੁਰੂ ਸਾਹਿਬ ਦੇ ਨਾਲੋਂ ਤੋੜਨ ਤੋਂ ਵੱਡਾ ਪਾਪ ਕੋਈ ਨਹੀਂ ਜੀ, ਗੁਰੂ ਸਾਹਿਬ ਦੇ ਨਾਲ ਜੋੜਨ ਤੋਂ ਵੱਡਾ ਪੁੰਨ ਕੋਈ ਨਹੀਂ। ਠੀਕ ਹੈ ਜੀ, ਚਲੋ ਜੀ, ਵੀਡੀਓ ਆਪਾਂ ਕਰਦੇ ਐਂਡ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।